ਚੀਮਾ ਸਾਹਿਬ ਨਾਲ ਗੱਲ ਕਰੀ ਵੀ ਕੋਈ ਮੰਗ ਪੱਤਰ ਕੁਛ ਵੀ ਦੇਈਏ ਅਸੀਂ ਸੀਐਮ ਸਾਹਿਬ ਨੂੰ। ਚੀਮਾ ਸਾਹਿਬ ਕਹਿੰਦੇ ਵੀ ਉਹ ਸਾਰੀ ਸਾਰੀ ਜ਼ਿੰਮੇਵਾਰੀ ਮੇਰੇ ਤੇ ਦਿੱਤੀ ਹੋਈ ਹੈ ਮੈਨੂੰ, ਮੈਂ ਹੀ ਦੇਣਾ। ਮੈਂ ਪਹਿਲਾਂ ਵੀ ਤੁਹਾਡੇ ਪਿੰਡ ਨੂੰ 10-12 ਕਰੋੜ ਪਾਈਪਲਾਈਨ ਦੇ ਰੂਪ ਚ ਹੋਰ।
ਇਹ ਕਹਿੰਦੇ ਵੀ ਸਰਪੰਚ ਸਾਹਿਬ ਨੂੰ ਮਿਲਣ ਵੀ ਨਹੀਂ ਦਿੱਤਾ ਗਿਆ।
ਨਹੀਂ ਜੀ, ਉਹ ਮੈਂ ਫੋਟੋਆਂ ਤੁਸੀਂ ਪਾ ਦਿਓ ਹਰਜਿੰਦਰ ਜੀ। 1 ਕਰੋੜ 95 ਲੱਖ ਰੁਪਏ ਦੇ ਤਕਰੀਬਨ ਗ੍ਰਾਂਟ ਆਈ ਹੋਈ ਹੈ ਆਪਣੀ।
ਠੀਕ ਹੈ, ਤੇ ਆਪਾਂ ਸੜਕਾਂ ਦੀ ਗੱਲ ਕਰੀਏ ਕੋਈ ਆਪਣੇ ਪਿੰਡ ਦੀਆਂ ਸੜਕਾਂ?
ਦੋ ਸੜਕਾਂ ਦਾ ਉਦਘਾਟਨ ਬਹੁਤ ਛੇਤੀ ਹੈ, ਅਗਲੇ ਹਫ਼ਤੇ ਸ਼ਾਇਦ ਬਣਾਉਣੀਆਂ ਨੇ। ਤੇ ਬਾਕੀ ਆਪਣਾ ਵਾਟਰ ਬਾਕਸਾਂ ਦਾ ਦੋਵਾਂ ਦਾ ਪ੍ਰੋਜੈਕਟ ਜੀ, 2.5-2.5 ਲੱਖ ਦੀਆਂ ਦੋ ਟੈਂਕੀਆਂ, 2.5-2.5 ਲੱਖ ਲੀਟਰ ਦੀਆਂ ਦੋ ਟੈਂਕੀਆਂ, 6 ਕਰੋੜ ਦਾ ਪ੍ਰੋਜੈਕਟ ਹੈ ਜੀ, ਉਹ ਵੀ ਬਹੁਤ ਜਲਦੀ ਪਾਸ ਹੋਊ।
ਠੀਕ ਹੈ। ਆਪਾਂ ਗੱਲਬਾਤ ਕਰ ਲੈਂਦੇ ਆ ਪਿੰਡ ਛਾਜਲੀ ਦੇ ਗੁਰਬਿਆਸ ਸਿੰਘ ਸਰਪੰਚ ਸਾਹਿਬ ਨਾਲ। ਸਰਪੰਚ ਸਾਹਿਬ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਜੀ?
ਵਧੀਆ ਸਰ, ਹੋਰ ਹਰਜਿੰਦਰ ਜੀ ਵਧੀਆ?
ਅੱਛਾ, ਬਹੁਤ ਵਧੀਆ ਜੀ। ਇੱਕ ਇਹ ਸਵਾਲ ਆ ਰਿਹਾ ਸੀਗਾ ਪਿੰਡ ਦੇ ਵਿੱਚੋਂ ਕਾਫੀ, ਮਤਲਬ ਕੱਲ ਦਾ ਵੀ ਕੱਲ ਮੁੱਖ ਮੰਤਰੀ ਪੰਜਾਬ ਛਾਜਲੀ ਦੇ ਵਿੱਚ ਆਏ ਪਰ ਪਿੰਡ ਨੂੰ ਕੁਝ ਨਹੀਂ ਮਿਲਿਆ ਹੈਗਾ, ਇਹਦੇ ਬਾਰੇ ਕੋਈ ਜਾਣਕਾਰੀ ਸਾਂਝੀ ਕਰ ਦੋਗੇ?
ਇਹ ਤਾਂ ਜੀ ਅਸੀਂ ਸਾਰਿਆਂ ਤੋਂ ਪਹਿਲਾਂ ਜਦੋਂ ਪ੍ਰੋਗਰਾਮ ਬਣ ਰਿਹਾ ਸੀ ਮੰਤਰੀ ਸਾਹਿਬ ਦਾ, ਮੁੱਖ ਮੰਤਰੀ ਸਾਹਿਬ ਦਾ, ਅਸੀਂ ਚੀਮਾ ਸਾਹਿਬ ਨਾਲ ਗੱਲ ਕਰੀ ਵੀ ਕੋਈ ਮੰਗ ਪੱਤਰ ਕੁਛ ਵੀ ਦੇਈਏ ਅਸੀਂ ਸੀਐਮ ਸਾਹਿਬ ਨੂੰ।
ਹਾਂਜੀ ਹਾਂਜੀ। ਹੂੰ
ਚੀਮਾ ਸਾਹਿਬ ਕਹਿੰਦੇ ਵੀ ਉਹ ਸਾਰੀ ਸਾਰੀ ਜ਼ਿੰਮੇਵਾਰੀ ਮੇਰੇ ਤੇ ਦਿੱਤੀ ਹੋਈ ਹੈ ਮੈਨੂੰ, ਮੈਂ ਹੀ ਦੇਣਾ। ਮੈਂ ਪਹਿਲਾਂ ਵੀ ਤੁਹਾਡੇ ਪਿੰਡ ਨੂੰ 10-12 ਕਰੋੜ ਪਾਈਪਲਾਈਨ ਦੇ ਰੂਪ 'ਚ, ਹੋਰ ਕੰਮਾਂ ਦੇ ਰੂਪ 'ਚ ਵੀ ਦੇ ਚੁੱਕਿਆ।
ਹੂੰ ਹੂੰ ਹੂੰ।
ਹੁਣ ਵੀ ਮੈਂ ਤੁਹਾਡੇ ਨਾਲ ਖੜਾ, ਜੋ ਹੁਕਮ ਕਰੋਗੇ ਉਹ ਤੁਹਾਨੂੰ ਦੇਵਾਂਗੇ
ਠੀਕ ਹੈ, ਮਤਲਬ ਕਹਿਣ ਤੋਂ ਭਾਵ ਵੀ ਵਿੱਤ ਮੰਤਰੀ ਪੰਜਾਬ ਜਿਹੜੇ ਆਪਣੇ ਹੈਗੇ ਵੀ ਉਹੀ ਸਾਰੀਆਂ ਗ੍ਰਾਂਟਾਂ ਆਪਾਂ ਨੂੰ ਜਾਰੀ ਕਰਨਗੇ ਜਿਹੜੀ ਵੀ ਆਪਾਂ ਨੂੰ।
ਜੀ। ਇਹ ਇਹਨਾਂ ਦਾ ਪ੍ਰੋਟੋਕੋਲ ਵੀ ਹੈ ਜੀ, ਕਿਤੇ ਇਹਨਾਂ ਦਾ ਸਰਕਾਰ ਦਾ ਬਣਾਇਆ ਹੋਇਆ ਵੀ ਜਿੱਥੇ ਖਜ਼ਾਨਾ ਮੰਤਰੀ ਹੈ, ਉਹ ਖਜ਼ਾਨਾ ਮੰਤਰੀ ਲਵੇ ਵੀ ਫਾਲਤੂ ਫੰਡ ਹੁੰਦਾ 22-23 ਕਰੋੜ ਰੁਪਈਆ, ਜਿਵੇਂ ਸੀਐਮ ਲਵੇ 32-33 ਕਰੋੜ ਰੁਪਈਆ ਹੁੰਦਾ ਤੇ ਮੰਤਰੀਆਂ ਲਵੇ ਕਰੋੜ ਕਰੋੜ ਰੁਪਈਆ ਹੁੰਦਾ, ਐਮਐਲਏ ਲਵੇ ਕੋਈ ਫੰਡ ਨਹੀਂ ਹੁੰਦਾ।
ਹੂੰ ਹੂੰ ਹੂੰ। ਆਪਣੇ ਸਕੂਲ ਨੂੰ ਗ੍ਰਾਂਟ ਕੋਈ ਆਈ ਹੈ ਕਿ ਤੁਹਾਨੂੰ ਪਤਾ ਧਿਆਨ ਚੋਂ?
ਆਪਣੇ ਸਕੂਲ ਨੂੰ ਜੀ ਤਕਰੀਬਨ ਪਹਿਲਾਂ ਆਇਆ ਸੀਗਾ 1 ਕਰੋੜ 75 ਲੱਖ ਰੁਪਈਏ ਦੇ ਕਰੀਬ, ਉਸ ਤੋਂ ਬਾਅਦ ਆਇਆ 20 ਲੱਖ ਰੁਪਈਆ।
ਠੀਕ ਹੈ, ਠੀਕ ਹੈ ਜੀ।
ਜਿਹੜੀ ਆਪਣੀ ਬਿਲਡਿੰਗ ਬਣ ਰਹੀ ਹੈ ਨਾ ਉੱਪਰ ਅਧੂਰੀ ਪਈ ਹੈ, ਉਹਦਾ 20 ਲੱਖ ਰੁਪਈਆ ਤੇ 1 ਕਰੋੜ 95 ਲੱਖ ਰੁਪਈਏ ਦੇ ਤਕਰੀਬਨ ਗ੍ਰਾਂਟ ਆਈ ਹੋਈ ਹੈ ਆਪਣੇ ਸਕੂਲ।
ਹੂੰ ਹੂੰ। ਠੀਕ ਹੈ, ਠੀਕ ਹੈ। ਤੇ ਆਪਾਂ ਸੜਕਾਂ ਦੀ ਗੱਲ ਕਰੀਏ ਕੋਈ ਆਪਣੇ ਪਿੰਡ ਦੀਆਂ ਸੜਕਾਂ?
ਦੋ ਸੜਕਾਂ ਦਾ ਉਦਘਾਟਨ ਬਹੁਤ ਛੇਤੀ ਹੈ, ਅਗਲੇ ਹਫ਼ਤੇ ਸ਼ਾਇਦ ਚੀਮਾ ਸਾਹਿਬ ਆਉਣ ਜੀ ਕਰਨ। ਇੱਕ ਤਾਂ ਕੋਠਿਆਂ ਤੋਂ ਛਾਜਲੀ ਤੋਂ ਛਾਜਲੀ ਕੋਠੇ, ਇੱਕ ਛਾਜਲੀ ਤੋਂ ਜਵੰਦੇ, ਤੇ ਦੋ ਸੜਕਾਂ ਆਪਣੀਆਂ ਛਾਜਲੀ ਤੋਂ ਨੀਲੋਵਾਲ ਤੇ ਆਪਣੀ ਗੁਰੂਸਰ ਤੋਂ ਛਾੜ, ਇਹ ਸੜਕਾਂ ਬਹੁਤ ਛੇਤੀ ਬਣਨਗੀਆਂ।
ਹੂੰ। ਠੀਕ ਹੈ। ਹੂੰ। ਠੀਕ ਹੈ।
ਉਸ ਤੋਂ ਬਾਅਦ ਦੂਜੇ ਨੰਬਰ ਤੇ ਆਪਣੀ ਇੱਥੇ ਮਾਡਲ ਟਾਊਨ ਤੋਂ ਚੱਠਾਂ ਵਾਲੀ ਸੜਕ ਤੱਕ ਤੇ ਇੱਕ ਆਪਣਾ ਲਹਾਰਾਂ ਵਾਲਾ, ਆਪਣੀਆਂ 6 ਸੜਕਾਂ ਨੇ, 6 ਮੰਤਰੀ ਸਾਹਿਬ ਦੇ ਧਿਆਨ 'ਚ ਨੇ ਦਿੱਤੀਆਂ ਹੋਈਆਂ ਨੇ, ਉਹ ਕਹਿੰਦੇ ਵਾਰੋ ਵਾਰੀ ਬਣਾਉਣੀਆਂ ਨੇ।
ਹੂੰ। ਠੀਕ ਹੈ,
ਤੇ ਬਾਕੀ ਆਪਣਾ ਵਾਟਰ ਬਾਕਸਾਂ ਦਾ ਦੋਵਾਂ ਦਾ ਪ੍ਰੋਜੈਕਟ ਜੀ, 2.5-2.5 ਲੱਖ ਦੀਆਂ ਦੋ ਟੈਂਕੀਆਂ, 2.5-2.5 ਲੱਖ ਲੀਟਰ ਦੀਆਂ ਦੋ ਟੈਂਕੀਆਂ, 6 ਕਰੋੜ ਦਾ ਪ੍ਰੋਜੈਕਟ ਹੈ ਜੀ, ਉਹ ਵੀ ਬਹੁਤ ਜਲਦੀ ਪਾਸ ਹੋਣ ਜਾ ਰਿਹਾ ਜੀ।
ਠੀਕ ਹੈ। ਹੂੰ। ਹੂੰ। ਠੀਕ ਹੈ, ਮਤਲਬ ਜਿਹੜੀ ਲੋਕਾਂ ਨੂੰ ਗਲਤਫਹਿਮੀ ਸੀਗੀ ਵੀ ਸਾਨੂੰ ਕੁਝ ਨਹੀਂ ਮਿਲਿਆ, ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਆਪਾਂ ਪਾਰਟੀ ਦਾ ਜੋ ਵੀ ਫੈਸਲਾ ਹੈ, ਜੋ ਉਹਨਾਂ ਦਾ ਸਿਸਟਮ ਬਣਿਆ ਹੋਇਆ, ਆਪਾਂ ਉਹ ਤੋਂ ਅੱਗੇ ਤਾਂ ਜਾ ਨਹੀਂ ਸਕਦੇ।
ਹੂੰ
ਚੀਮਾ ਸਾਹਿਬ ਨੇ ਸਾਨੂੰ ਖੁੱਲ੍ਹੇ ਦਿਲ ਨਾਲ ਕਿਹਾ, ਸੀਐਮ ਸਾਹਿਬ ਨਾਲ ਜਦੋਂ ਗੱਲਬਾਤ ਕਰੀ, ਮੈਂ ਕਿਹਾ ਜੀ ਵੀ ਸਾਡੇ ਪਿੰਡ ਨੂੰ 5-4 ਕਰੋੜ ਰੁਪਇਆ ਦੇ ਕੇ ਜਾਓ।
ਹੂੰ
ਉਹ ਕਹਿੰਦੇ ਤੁਹਾਡੇ ਲਵੇ ਖਜ਼ਾਨਾ ਮੰਤਰੀ ਸਾਹਿਬ ਹੈਗੇ ਨੇ, ਇਹਨਾਂ ਨੂੰ ਕਿਹਾ ਵੀ ਹੈ ਚੀਮਾ ਸਾਹਿਬ ਨੂੰ ਉਹਨਾਂ ਨੇ ਵੀ ਅਗਲੇ ਹਫਤੇ ਚੀਮਾ ਸਾਹਿਬ ਨੇ ਸਾਨੂੰ ਸੱਦਿਆ ਵੀ ਆ।
ਸੁਣਨ ਚ ਇਹ ਵੀ ਆਇਆ ਕਹਿੰਦੇ ਵੀ ਸਰਪੰਚ ਸਾਹਿਬ ਨੂੰ ਮਿਲਣ ਵੀ ਨਹੀਂ ਦਿੱਤਾ ਗਿਆ।
ਨਹੀਂ ਜੀ, ਉਹ ਮੈਂ ਫੋਟੋਆਂ ਤੁਸੀਂ ਪਾ ਦਿਓ ਹਰਜਿੰਦਰ ਜੀ। ਸਾਡੀ ਮੁਲਾਕਾਤ ਸਾਰਿਆਂ ਦੀ ਹੋਈ ਹੈ, ਪੰਚਾਇਤ ਦੀ ਵੀ ਹੋਈ ਹੈ।
ਕਹਿੰਦੇ ਮੰਗ ਪੱਤਰ ਦੇਣ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਲਿਆ ਨਹੀਂ ਗਿਆ।
ਮੰਗ ਪੱਤਰ ਜੀ ਅਸੀਂ OSD ਸਾਹਿਬ ਸੁਖਵੀਰ ਸੁੱਖੀ ਨੂੰ ਦਿੱਤਾ ਸੀ ਜੀ ਤੇ ਇੱਕ ਚੀਮਾ ਸਾਹਿਬ ਨੂੰ ਦਿੱਤਾ ਸੀ, ਦੋ ਉਹਨਾਂ ਨੂੰ ਦਿੱਤੇ ਜੀ।
ਠੀਕ ਹੈ, ਮਤਲਬ ਤੁਹਾਡੀ ਮੁਲਾਕਾਤ ਹੋਈ ਹੈ ਤੇ ਸਾਰੀਆਂ ਗੱਲਾਂ ਬਾਤਾਂ ਹੋਈਆਂ ਨੇ।
ਹਾਂਜੀ ਹਾਂਜੀ।
ਠੀਕ ਹੈ ਜੀ।